ਹਾਂਜੀ ਸਰ, ਕੀ ਨਾਂ ਆਪਣਾ ਜੇ?
ਸਿੰਘ ਹੈ ਜੀ। ਸਾਡਾ ਬੇਰੋਜ਼ਗਾਰਾਂ ਦਾ ਕਾਫੀ ਚਿਰ ਤੋਂ ਜਿਹੜਾ ਮੁੱਦਾ ਚੱਲ ਰਿਹਾ ਹੈ। ਅਸੀਂ ਸਰਕਾਰ ਨੇ ਜਦੋਂ ਆਈ ਸੀਗੀ ਤੇ ਇਹਨਾਂ ਵਾਅਦੇ ਕੀਤੇ ਸੀ ਵੀ ਅਸੀਂ ਬੇਰੋਜ਼ਗਾਰਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦੇਵਾਂਗੇ, ਪਰ ਇਹਨਾਂ ਨੇ ਅਜੇ ਤੱਕ ਕੋਈ ਵੀ ਜਿਹੜਾ ਪੋਸਟਾਂ ਦਾ ਇਸ਼ਤਿਹਾਰ ਜਾਰੀ ਨਹੀਂ ਕੀਤਾ ਤੇ ਇਹ ਤੋਂ ਦੁਖੀ ਹੋ ਕੇ ਅੱਜ ਸਾਡਾ ਇਹ ਸਾਥੀ ਜਿਹੜਾ ਮਨੀਸ਼, ਉਹ ਟੈਂਕੀ ਤੇ ਚੜ੍ਹ ਗਿਆ ਹੈ, ਬੇਰੋਜ਼ਗਾਰੀ ਤੋਂ ਤੰਗ ਹੋ ਗਿਆ। ਅਜੇ ਤੱਕ ਉਹ ਬੰਦੇ ਦੇ ਜਿਹੜੇ ਆ ਮੈਰਿਜ ਤੱਕ ਨਹੀਂ ਹੋਈ। ਇਹ ਤੋਂ ਦੁਖੀ ਹੋ ਕੇ ਅੱਜ ਉਹ ਚੜ੍ਹ ਕੇ ਟੈਂਕੀ ਤੇ। ਆ ਜਿਹੜੇ ਜਿੰਨੇ ਵੀ ਸਾਡੇ ਸਾਥੀ ਸਾਰੇ ਆ ਬੇਰੋਜ਼ਗਾਰ ਆ, ਓਵਰੇਜ ਹੋ ਚੁੱਕੇ ਆ। ਸਾਨੂੰ ਟੈਟ ਦੀ ਟੈਟ ਕਲੀਅਰ ਕੀਤਾ ਹੋਇਆ ਸਾਰਿਆਂ ਨੇ, ਪਰ ਅਜੇ ਤੱਕ ਜਿਹੜੀਆਂ ਸਰਕਾਰ ਆ ਪੋਸਟਾਂ ਨਹੀਂ ਦੇ ਰਹੀ।
ਕੀ ਅਗਲੇ ਕੀ ਸੰਘਰਸ਼ ਹੋਊਗਾ ਆਪਣਾ?
ਹਾਂਜੀ,
ਜੇ ਆਪਣੀ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਕੀ ਅਗਲਾ?
ਅਸੀਂ ਤਾਂ ਜੀ ਲਗਾਤਾਰ ਵੇਖੋ, ਅ, ਜਦੋਂ ਤੋਂ ਸਰਕਾਰ ਬਣੀ ਹੈ, ਲਗਾਤਾਰ ਹੀ ਪ੍ਰੋਟੈਸਟ ਕਰਦੇ ਆ ਰਹੇ ਹਾਂ। ਹਰ ਵਾਰੀ ਸਾਡਾ ਮੰਨ ਲਓ ਵੀ ਮਹੀਨੇ ਦੇ ਵਿੱਚ ਇੱਕ ਦੋ ਇੱਕ ਦੋ ਪ੍ਰੋਟੈਸਟ ਸਾਡੇ ਹੋ ਜਾਂਦੇ, ਸਾਡਾ ਸੰਘਰਸ਼ ਚੱਲਦਾ ਰਹੇਗਾ। ਜਦੋਂ ਤੱਕ ਸਾਨੂੰ ਰੁਜ਼ਗਾਰਾਂ ਨੂੰ ਸਾਡਾ ਹੱਕ ਨਹੀਂ ਮਿਲ ਜਾਂਦਾ, ਉਦੋਂ ਤੱਕ ਸਾਡਾ ਜਿਹੜਾ ਪ੍ਰੋਟੈਸਟ ਚੱਲਦਾ ਰਹੇਗਾ। ਅਸੀਂ ਇਹ ਆਪਣੀ ਜਿਹੜੀ ਜੰਗ ਜਾਰੀ ਰੱਖਾਂਗੇ।
ਜਿਹੜਾ ਵੀਰੇ।
ਇਹ ਵੇਖੋ ਜੀ, ਜਦੋਂ ਕਾਂਗਰਸ ਦਾ ਟਾਈਮ ਸੀ, ਇਹ ਬੰਦਾ ਛੇ ਮਹੀਨੇ ਉੱਪਰ ਰਿਹਾ ਸੀਗਾ ਤੇ ਇਹ ਤਾਂ ਸਾਨੂੰ ਤੇ ਜਦੋਂ ਤੱਕ ਸਰਕਾਰ ਸਾਡੇ ਕੋਲ ਇੱਥੇ ਮੰਨ ਲਓ ਮੁੱਖ ਮੰਤਰੀ ਸਾਹਿਬ ਜਾਂ ਕੋਈ ਉਹਨਾਂ ਦਾ ਕੋਈ ਇੱਥੇ ਮੰਤਰੀ ਸਾਹਿਬ ਨਹੀਂ ਆਉਂਦੇ, ਉਦੋਂ ਤੱਕ ਸਾਡੇ ਨਾਲ ਕੋਈ ਵਾਅਦਾ ਨਹੀਂ ਕਰਦੇ, ਕੋਈ ਇਸ਼ਤਿਹਾਰ ਜਾਰੀ ਕਰਨਾ। ਜੋ ਸਾਡੇ ਨਾਲ ਵਾਅਦਾ ਕਰਕੇ ਜਾਣਗੇ, ਫੇਰ ਹੀ ਇਹ ਇੱਥੋਂ ਹੋਏਗਾ, ਫੇਰ ਹੀ ਅਸੀਂ ਇੱਥੋਂ ਜਾਵਾਂਗੇ।